ਵੀ ਇਹ ਜਿਹੜਾ ਆਪਾਂ ਕੰਮ ਫੜ ਲਿਆ ਆ, ਲੋਕਾਂ ਦੀਆਂ ਧੀਆਂ ਭੈਣਾਂ ਤੇ ਪਰਚੇ ਕਰਨਾ, ਕਿਸੇ ਨੇ ਇਲੈਕਸ਼ਨ ਲੜਿਆ ਆਪਦੀ ਮਾਂ ਦੇ ਇਲੈਕਸ਼ਨ ਦੇ ਵਿੱਚ ਕੰਚਨਪ੍ਰੀਤ ਕੌਰ ਆਈ ਆ, ਉਹਦੇ ਤੇ ਅਸੀਂ ਇਹਨਾਂ ਤਸ਼ੱਦਦ ਢਾਹ ਰਹੇ ਹਾਂ। ਪਹਿਲੋਂ ਚਾਰ ਪਰਚੇ ਕੀਤੇ ਤੇ ਹੁਣ ਅਸੀਂ ਉਹਨੂੰ ਚੁੱਕ ਕੇ ਉਹਦੀ ਸਾਰੀਆਂ ਚੋਂ ਜ਼ਮਾਨਤ ਹੋਈ, ਅਰੈਸਟ ਸਟੇ ਉਹਦੇ ਕੋਲ ਸੀ ਵੀ ਉਹਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ, ਫਿਰ ਤੁਸੀਂ ਧੱਕਾ ਕੀਤਾ। ਮਾਨ ਸਾਹਿਬ, ਕੇਜਰੀਵਾਲ ਸਾਹਿਬ ਨੇ ਅੱਜ ਜਿੱਦਣ ਇਲੈਕਸ਼ਨ ਨਿਬੜ ਜਾਣਾ, ਚੱਲ ਜਾਣਾ। ਅਸੀਂ ਨਵੀਂ ਇਹ ਪਿਰਤ ਪਾਉਣ ਲੱਗੇ ਹਾਂ। ਧੀਆਂ ਭੈਣਾਂ ਸਭ ਦੀਆਂ ਹੈਗੀਆਂ, ਤੁਹਾਡੇ ਘਰੇ ਵੀ ਹੈਗੀਆਂ, ਕੇਜਰੀਵਾਲ ਦੇ ਵੀ ਹੈਗੀਆਂ, ਸਿਸੋਦੀਏ ਦੇ ਵੀ ਹੈਗੀਆਂ, ਤੇ ਜਿਹੜੇ ਨਵੇਂ ਸਿਸਟਮ ਸ਼ੁਰੂ ਕੀਤੇ ਪੰਨੂ ਨੇ ਉਹਦੇ ਘਰੇ ਵੀ ਹੈਗੀਆਂ। ਅਸੀਂ ਕਿਸੇ ਦੀ ਵੀ ਧੀ ਭੈਣ ਤੇ ਜਦੋਂ ਕੋਈ ਪਰਚਾ ਕਰਾਉਣਾ ਆ ਤੇ ਸਾਨੂੰ ਇਹ ਸੋਚਣਾ ਚਾਹੀਦਾ ਵੀ ਕੁਝ ਟਾਈਮ ਤੱਕ ਸਾਡੀ ਵੀ ਵਾਰੀ ਆਉਣੀ ਆ। ਅੱਜ ਤੱਕ ਜਿੰਨੀਆਂ ਵੀ ਸਿਆਸਤਾਂ ਹੋਈਆਂ, ਕਿਸੇ ਨੇ ਕਿਸੇ ਨੂੰ ਅੰਦਰ ਦਿੱਤਾ, ਕਿਸੇ ਨੇ ਕਿਸੇ ਤੇ ਪਰਚੇ ਦਰਜ ਕਰਾਏ, ਉਹ ਬੰਦਿਆਂ ਤੱਕ ਸੀਮਿਤ ਰਹਿੰਦੇ ਸੀ। ਪਰ ਨਵੀਂ ਜਿਹੜੀ ਪਿਰਤ ਪਾ ਕੇ ਅਸੀਂ ਧੀਆਂ ਤੇ ਪਰਚੇ ਕਰਨ ਲੱਗ ਪਏ ਆ, ਆਪਣੀ ਵਾਰੀ ਆਪਾਂ ਭੁੱਲ ਗਏ ਵੀ ਆਪਾਂ ਕੀ ਕੀ ਕੁਛ ਨਹੀਂ ਬੋਲੇ। ਜਦੋਂ ਕਿੱਕਲੀ ਬਣਾਉਂਦੇ ਸੀ, ਉਹ ਕਿਸੇ ਦੀ ਧੀ ਨਹੀਂ ਸੀ ਹਰਸਿਮਰਤ? ਜਦੋਂ ਅਸੀਂ ਬੋਲਦੇ ਸੀ ਕਿ ਬਾਦਲਾਂ ਕੋਲ ਪਾਵਰ ਨਹੀਂ ਸੀ ਹੈਗੀ, ਤੁਹਾਨੂੰ ਅੰਦਰ ਨਹੀਂ ਦੇ ਸਕਦੇ? ਕੀ ਕੈਪਟਨ ਦੇ ਖਿਲਾਫ ਆਪਾਂ ਰੂਸਾਂ ਦੇ ਖਿਲਾਫ ਬੋਲਦੇ ਰਹੇ ਆ, ਕੀ ਤੁਹਾਨੂੰ ਕੈਪਟਨ ਅੰਦਰ ਨਹੀਂ ਦੇ ਸਕਦਾ? ਤੁਸੀਂ ਉਹਨਾਂ ਤੋਂ ਸਿੱਖਿਆ ਲੈਂਦੇ, ਉਹਨਾਂ ਤੋਂ ਸਿੱਖਣਾ ਚਾਹੀਦਾ ਹੈ ਤੁਹਾਨੂੰ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਪਾਵਰ ਦੇ ਵਿੱਚ ਆਉਂਦੀਆਂ, ਪਰ ਕਿਸੇ ਦੀ ਧੀ ਭੈਣ ਤੇ ਜੇ ਕੋਈ ਕਿਸੇ ਦੀ ਸਪੋਰਟ ਪਿੱਛੇ ਆਇਆ ਆਪਦੀ ਮਾਂ ਦੇ ਉੱਤੇ ਚੁੱਕ ਕੇ ਆਪਾਂ ਪਰਚੇ ਕਰਤੇ ਆ ਵੀ ਅੱਜ ਥੋੜੀ ਜਿਹੀ ਕੋਰ ਅਕਾਲੀ ਦਲ ਦੀ ਹੋਂਦ ਬਣਨ ਲੱਗ ਪਈ ਆ, ਅਸੀਂ ਉਹਨਾਂ ਦੇ ਪਰਚੇ ਕਰਕੇ ਅੰਦਰ ਦੇ ਦਈਏ, ਇਹ ਕੋਈ ਵਧੀਆ ਸਿਆਸਤ ਨਹੀਂ ਹੈਗੀ। ਇਹ ਪੰਜਾਬ ਆ, ਪੰਜਾਬ ਨੇ ਹਮੇਸ਼ਾ ਜਵਾਬ ਦਿੱਤੇ ਆ ਤੇ ਆਪਾਂ ਜਿਸ ਤਰ੍ਹਾਂ ਕਹਿੰਦੇ ਆ ਵੀ ਸੈਂਟਰ ਨੂੰ ਹੀ ਜਵਾਬ ਦਿੱਤਾ, ਅਸੀਂ ਉਹਨਾਂ ਤੋਂ ਮੋੜ ਕੇ ਲਏ, ਤੇ ਇਹ ਆਪਣੇ ਤੇ ਵੀ ਲਾਗੂ ਹੁੰਦੀਆਂ। ਤੇ ਆ ਵੇਖੋ, ਇੰਨਾ ਅੰਤ ਨਾ ਕਰੋ, ਇੰਨਾ ਤੰਕ ਨਾ ਪਲਾਓ ਬਈ ਸਾਨੂੰ ਸਾਰੇ ਆਮ ਆਦਮੀ ਪਾਰਟੀਆਂ ਨੂੰ ਇਹਦਾ ਦੇਣਾ ਦੇਣਾ ਪਵੇ। ਆ ਜਿਹੜੇ ਐਮਐਲਏ ਮੰਤਰੀ ਅੱਜ ਝੁੱਡੂ ਬਣੇ ਬੈਠੇ ਆ ਸਾਰੇ, ਇਹ ਸਾਰਿਆਂ ਦੀ ਵਾਰੀ ਆਉਣੀ ਪੁੱਤ। ਤੇ ਇਸ ਕਰਕੇ ਇੰਨਾ ਕੁ ਨਾ ਇਹਨਾਂ ਨੂੰ ਭੂਏ ਚੜਾਈਏ ਆਪਾਂ ਵੀ ਇਹ ਸਾਡੀਆਂ ਧੀਆਂ ਭੈਣਾਂ ਤੇ ਜੋ ਸਾਡੀਆਂ ਕੁ ਸਪੋਰਟਾਂ ਵਾਸਤੇ ਆਇਆ ਵੀ ਉਹਨਾਂ ਤੇ ਪਰਚੇ ਕਰ ਦੇਣ ਤੇ ਜਾਂ ਉਹਨਾਂ ਤੇ ਜਾਇਜ਼ ਨਜਾਇਜ਼ ਕਰ ਦੇਣ। ਠੀਕ ਹੈ, ਤੁਸੀਂ ਸਾਡੇ ਤੇ ਬੰਦਿਆਂ ਤੇ ਕਰਤੇ, ਮੇਰੇ ਤੇ ਮੈਂ ਬੋਲਿਆ ਮੇਰੇ ਤੇ ਕਰਤੇ, ਜਿਹੜਾ ਕੋਈ ਬੋਲਦਾ ਉੱਤੇ ਕਰਦੇ, ਪਰ ਧੀਆਂ ਭੈਣਾਂ ਵਾਲਾ ਜਿਹੜਾ ਕੰਮ ਨਵਾਂ ਸ਼ੁਰੂ ਕਰਤਾ, ਇਹ ਪਿਰਤ ਨਾ ਪਾਈਏ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਲੋਕਾਂ ਦੀਆਂ ਧੀਆਂ ਭੈਣਾਂ ਸਾਡੇ ਘਰੇ ਵੀ ਹੈਗੀਆਂ ਧੀਆਂ ਭੈਣਾਂ, ਇਹ ਨਾ ਪਿਰਤ ਨਵੀਂ ਪਾਓ ਤਾਂ ਕਿ ਸਾਨੂੰ ਦੇਣਾ ਪਵੇ। ਮੈਂ ਇਹੋ ਕੁਝ ਕਹਿਣਾ। ਤੇ ਅਬਦਾਲੀ ਨੂੰ ਵੀ ਅਸੀਂ ਉੱਤੇ ਹੋ ਗਏ ਆ ਤੇ ਆਪਣੀਆਂ ਆਦਤਾਂ ਬਦਲੋ।
ਕੁਝ ਸਮਾਂ ਪਹਿਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਅਕਸਰ ਇਹ ਗੱਲ ਕਰਦੇ ਹੁੰਦੇ ਸੀ ਕਿ ਚੁੱਲ੍ਹਿਆਂ ਦੀ ਅੱਗ ਨਹੀਂ ਬੁਝਣ ਦੇਣੀ, ਦੂਜੀਆਂ ਸਰਕਾਰਾਂ ਨੇ, ਦੂਜੇ ਲੀਡਰਾਂ ਨੇ ਚੁੱਲ੍ਹਿਆਂ ਦੀ ਅੱਗ ਬੁਝਾਤੀ। ਜਦੋਂ ਘਰੋਂ ਨੌਕਰੀ ਲੈਣ ਜਾਂਦਾ ਹੈ ਸਾਡਾ ਮੁੰਡਾ, ਉਹਦੀਆਂ ਪੱਗਾਂ ਲਹਿੰਦੀਆਂ ਨੇ, ਸਿਰਾਂ 'ਚੋਂ ਖੂਨ ਨਿਕਲਦਾ ਹੈ, ਮਾਂ ਚੁੱਲ੍ਹੇ ਤੇ ਆ ਕੇ ਬੋਲਦੀ ਹੈ ਕਿ ਹਾਏ ਮੇਰਾ ਪੁੱਤ, ਅੱਜ ਮੇਰੇ ਪੁੱਤ ਦੇ ਡਾਂਗਾਂ ਪਈਆਂ, ਸਾਡੇ ਚੁੱਲ੍ਹੇ ਦੀ ਅੱਗ ਬੁਝ ਗਈ। ਇਹੋ ਜਿਹੇ ਬਹੁਤ ਸਾਰੇ ਡਾਇਲੌਗ ਸਾਨੂੰ ਅਕਸਰ ਜਿਹੜਾ ਭਗਵੰਤ ਮਾਨ ਤੋਂ ਸੁਣਨ ਨੂੰ ਮਿਲਦੇ ਸੀ। ਪਰ ਪਿਛਲੀਆਂ ਸਰਕਾਰਾਂ ਨੇ ਤਾਂ ਇਹ ਕੁਝ ਨਹੀਂ ਕੀਤਾ, ਪਰ ਇਹ ਜ਼ਰੂਰ ਹੈ ਕਿ ਜੋ ਜੋ ਮੁੱਖ ਮੰਤਰੀ ਕਹਿ ਕੇ ਸੱਤਾ ਦੇ ਵਿੱਚ ਆਏ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਅੱਜ ਉਹ ਸਾਰੀਆਂ ਗੱਲਾਂ ਦੇ ਉਲਟ ਉਹ ਕੰਮ ਕਰ ਰਹੀ ਹੈ। ਜਿਹੜੇ ਸੱਤਰ ਸਾਲਾਂ ਦਾ ਰੌਲਾ ਪਾਉਣ ਵਾਲੇ ਅੱਜ ਪੀਆਰਟੀਸੀ ਦੇ ਮੁਲਾਜ਼ਮਾਂ ਨੂੰ ਨੌਕਰੀ ਤੇ ਪੱਕਾ ਕਰਨ ਦੀ ਬਜਾਏ ਜਿਹੜੀਆਂ ਦਿੱਤੀਆਂ ਨੌਕਰੀਆਂ ਨੇ ਉਹਨਾਂ ਨੂੰ ਵੀ ਖੋਹਿਆ ਜਾ ਰਿਹਾ। ਤੇ ਅੱਜ ਜਿਹੜਾ ਫਰਮਾਨ ਜਾਰੀ ਕੀਤਾ ਹੈ ਕਿ ਜੀ ਇਹ ਮੁਲਾਜ਼ਮ ਜਿਹੜੇ ਨੇ ਇਹਨਾਂ ਨੂੰ ਛੁੱਟੀ ਕਰ ਦਿਓ ਨੌਕਰੀ ਤੋਂ। ਸੋ ਭਗਵੰਤ ਮਾਨ ਸਾਹਿਬ ਦਾ ਜਿਹੜਾ ਦੋਹਰਾ ਚਿਹਰਾ, ਸਿਰਫ ਸੱਤਾ ਨੂੰ ਹਾਸਲ ਕਰਨ ਵਾਸਤੇ ਚਿਹਰਾ ਕੁਝ ਹੋਰ ਤੇ ਸੱਤਾ ਤੇ ਕਾਬਜ ਹੋ ਕੇ ਉਦੋਂ ਬਾਅਦ ਕਰਨ ਵਾਲਾ ਚਿਹਰਾ ਕੁਝ ਹੋਰ, ਤੇ ਇੱਕ ਈਗੋ ਦੇ ਵਿੱਚ, ਹੰਕਾਰ ਦੇ ਵਿੱਚ ਕਿ ਜਿਹੜੇ ਲੋਕ ਨੇ ਜੇ ਮੈਂ ਕਹਤਾ ਮੇਰਾ ਹੁਕਮ ਕਿਉਂ ਨਹੀਂ ਮੰਨਿਆ ਗਿਆ, ਇਹ ਹੰਕਾਰ ਵਿੱਚ ਜਿਹੜਾ ਮੁੱਖ ਮੰਤਰੀ ਵੱਲੋਂ ਹਮੇਸ਼ਾ ਸਟੈਪ ਲਏ ਜਾਂਦੇ ਨੇ ਜਿਹੜੇ ਬਹੁਤ ਮਾੜੇ ਤੇ ਮੰਦਭਾਗੇ ਨੇ। ਅੱਜ ਵੀ ਬਿਆਨ ਦਿੱਤਾ ਜਾ ਰਿਹਾ, ਨੌਕਰੀ ਬੜੀ ਔਖੀ ਮਿਲਦੀ ਹੈ, ਨੌਕਰੀ ਮੈਂ ਚਾਹੁੰਦਾ ਨਹੀਂ ਕਿਸੇ ਘਰ ਦਾ। ਪਹਿਲਾਂ ਭੂਮਿਕਾ ਬੰਨ੍ਹ ਲੈਂਦੇ ਨੇ, ਭੂਮਿਕਾ ਬੰਨ੍ਹਣ ਤੋਂ ਬਾਅਦ ਫਿਰ ਉਹ ਤੇ ਵਾਰ ਕਰਦੇ ਨੇ। ਤੇ ਅੱਜ ਜਿਹੜੇ ਨੌਜਵਾਨਾਂ ਦੀ ਨੌਕਰੀ ਨੂੰ ਇਹ ਬਰਖਾਸਤ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਡਿਸਮਿਸ ਕਰਕੇ ਨੌਕਰੀਆਂ ਤੋਂ ਘਰੇ ਭੇਜਿਆ ਜਾ ਰਿਹਾ ਹੈ, ਨੌਕਰੀਆਂ ਦੇਣ ਦੀ ਬਜਾਏ ਜਿਹੜਾ ਉਹ ਬਿਆਨ ਦਿੱਤਾ ਜਾਂਦਾ ਸੀ ਚੁੱਲ੍ਹਿਆਂ ਦੀ ਅੱਗ, ਵਾਕਈ ਤੁਸੀਂ ਜੋ ਆਪਣੇ ਅੰਦਰੋਂ ਤੁਹਾਡੇ ਭਾਵਨਾਵਾਂ ਸੀਆਂ, ਅੱਜ ਪੰਜਾਬ ਦੇ ਕਈ ਚੁੱਲ੍ਹਿਆਂ ਦੀ ਅੱਗ ਤੁਸੀਂ ਲੋਕ ਬੁਝਾ ਰਹੇ ਹੋ ਤੇ ਇਹਦਾ ਭਰਪਾਈ ਜਿਹੜੀ ਆ ਉਹ ਤੁਹਾਡੇ ਤੋਂ ਹੋਣੀ ਨਹੀਂ ਆ। ਮਾਨ ਸਾਹਿਬ, ਇਹ ਸਮਾਂ ਆਉਣ ਵਾਲਾ ਹੈ, ਪੰਜਾਬ ਦੇ ਲੋਕੋ ਦੇਖ ਲਓ, ਆਹ ਸਾਲ ਰਹਿ ਗਿਆ, ਸਾਲ ਦੇ ਵਿੱਚ ਤੁਹਾਨੂੰ ਹੋਰ ਪਤਾ ਲੱਗੂਗਾ, ਇਹਨਾਂ ਦੇ ਚਿਹਰੇ ਜਿਹੜੇ ਨੇ ਤੁਹਾਡੇ ਸਾਹਮਣੇ ਆਉਣਗੇ।
ਅੰਮ੍ਰਿਤ ਵੇਲੇ ਚਾਰ ਵਜੇ, ਤੜਕੇ ਚਾਰ ਵਜੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਬੜੀ ਬਖਸ਼ਿਸ਼ ਕੀਤੀ ਹੈ ਜੀ। ਇਸ ਗੱਲ ਦਾ ਸਾਨੂੰ ਸਾਰਿਆਂ ਨੂੰ ਇੱਕ ਬੜਾ ਵੱਡਾ ਫਿਕਰ ਸੀਗਾ। ਭੈਣ ਕੰਚਨਪ੍ਰੀਤ ਕੌਰ ਨੂੰ ਮਾਣਯੋਗ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਔਰ ਨਾਲ ਦੀ ਨਾਲ ਦਿਲ ਦੀਆਂ ਗਹਿਰਾਈਆਂ ਚੋਂ ਮਾਣਯੋਗ ਅਦਾਲਤ ਦਾ ਸ਼ੁਕਰੀਆ ਅਦਾ ਕਰਦੇ ਹਾਂ ਜੀ, ਜਿਨ੍ਹਾਂ ਨੇ ਦਸ ਵਜੇ ਤੋਂ ਦੇਖੋ ਜਿਹੜਾ ਹੈ ਕੋਰਟ ਦੀ ਪ੍ਰੋਸੀਡਿੰਗ ਸਟਾਰਟ ਹੋਈ ਹੈ, ਰਾਤ ਦੇ ਦਸ ਵਜੇ ਤੋਂ ਲੈ ਕੇ ਤਕਰੀਬਨ ਤਿੰਨ ਘੰਟਿਆਂ ਦਾ ਜਿਹੜਾ ਇਹ ਸਾਰਾ ਪ੍ਰੋਸੀਜਰ ਚੱਲਦਾ ਰਿਹਾ ਔਰ ਸਵੇਰੇ ਚਾਰ ਵਜੇ ਕੰਚਨਪ੍ਰੀਤ ਕੌਰ ਜੀ ਨੂੰ ਜਿਹੜਾ ਹੈ ਉਹ ਬਰੀ ਕਰ ਦਿੱਤਾ ਗਿਆ। ਔਰ ਇੱਕ ਬੜਾ ਹੀ ਮਹੱਤਵਪੂਰਨ ਜਿਹੜਾ ਹੈ ਉਹ।
ਜ਼ਿਕਰ ਕਰਨਾ ਬਣਦਾ ਹੈ ਗੱਲ ਦਾ ਕਿ ਮਾਣਯੋਗ ਅਦਾਲਤ ਵੱਲੋਂ ਬਰੀ ਦਾ ਜਿਹੜਾ ਵਰਡਿਕਟ ਹੈ, ਉਸ ਦੇ ਨਾਲ ਨਾਲ ਇੱਕ ਬੜੀ ਮਹੱਤਵਪੂਰਨ ਗੱਲ ਮਾਣਯੋਗ ਅਦਾਲਤ ਨੇ ਕੀਤੀ ਹੈ, ਔਰ ਉਹ ਇਹ ਗੱਲ ਹੈ ਕਿ ਜਿਹੜੀ ਕੰਚਨਪ੍ਰੀਤ ਕੌਰ ਜੀ ਦੀ ਗ੍ਰਿਫਤਾਰੀ ਹੋਈ ਹੈ, ਇਹ ਬਿਲਕੁਲ ਹੀ ਇਲੀਗਲ ਹੈ, ਅਨਲੌਫੁਲ ਹੈ ਔਰ ਅਨਐਥੀਕਲ ਹੈ। ਔਰ ਮੈਂ ਸਮਝਦਾ ਕਿ ਮਾਣਯੋਗ ਅਦਾਲਤ ਵੱਲੋਂ ਅਜਿਹਾ ਵਰਡਿਕਟ ਦੇਣਾ, ਇਸ ਗ੍ਰਿਫਤਾਰੀ ਬਾਬਤ ਮੌਜੂਦਾ ਸਰਕਾਰ ਨੇ ਜਿਸ ਤਰ੍ਹਾਂ ਅੱਤ ਚੁੱਕੀ ਸੀ, ਉਸ ਨੂੰ ਇੱਕ ਬੜੀ ਵੱਡੀ ਫਿਟਕਾਰ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਆ ਦੇਖ ਸਕਦੇ ਆ ਤੁਹਾਡੇ ਸਾਰਿਆਂ ਦੇ ਬੜੇ, ਭਾਵੇਂ ਤੁਸੀਂ ਸਾਡੀ ਪਾਰਟੀ ਨਾਲ ਵੀ ਜੁੜੇ ਜੇ, ਭਾਵੇਂ ਨਹੀਂ ਜੁੜੇ ਜੇ, ਤੁਹਾਡੇ ਸਾਰਿਆਂ ਦੇ ਸੈਂਟੀਮੈਂਟਸ ਜੁੜੇ ਸੀਗੇ। ਦੇਖੋ, ਦੋ ਸਾਲ ਦਾ ਬੱਚਾ ਵਾ ਭੈਣ ਕੰਚਨਪ੍ਰੀਤ ਕੌਰ ਦਾ, ਤੇ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ। ਬੜੀ ਘਿਨਾਉਣੀ ਹਰਕਤ ਸਰਕਾਰ ਨੇ ਕੀਤੀ ਹੈ, ਪਰ ਜਸਟਿਸ ਹੈਜ਼ ਬੀਨ ਸਰਵਡ। ਔਰ ਦਿਲ ਦੀਆਂ ਗਹਿਰਾਈਆਂ ਚੋਂ ਜਿੱਥੇ ਨਾਲ ਦੀ ਨਾਲ ਮੈਂ ਕਰਨਾ ਚਾਹੁੰਦਾ ਵਾਂ ਸਤਿਕਾਰਯੋਗ ਸਾਡੇ ਸਾਰੀ ਹੀ ਲੀਗਲ ਟੀਮ ਦਾ, ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਜੀ ਦਾ, ਐਡਵੋਕੇਟ ਸੋਬਤੀ ਸਾਹਿਬ ਦਾ, ਦਮਨਵੀਰ ਸਿੰਘ ਸੋਬਤੀ ਜੀ ਦਾ, ਐਡਵੋਕੇਟ ਜੇ ਐਸ ਢਿੱਲੋਂ ਸਾਹਿਬ ਦਾ ਔਰ ਐਡਵੋਕੇਟ ਪ੍ਰਵੀਨ ਭਾਜੀ ਹੋਣਾ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਾਨ ਕੋਟ ਸ਼ੁਕਰੀਆ। ਔਰ ਨਾਲ ਦੀ ਨਾਲ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਸਾਰੇ ਹੀ ਮੀਡੀਆ ਦਾ, ਪ੍ਰੈਸ ਦਾ ਜੀ। ਤੁਸੀਂ ਸਾਰੇ ਜਿਹੜੇ ਆ ਵਿਜ਼ੂਅਲ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਕੱਲ ਦੇ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਹੋਣਾ ਪੰਜ ਵਜੇ ਚੱਲੇ ਆ, ਤੁਸੀਂ ਸਾਡੀ ਆਵਾਜ਼ ਬੁਲੰਦ ਕੀਤੀ ਹੈ ਜੀ। ਔਰ ਅੱਜ ਤੇ ਇੱਕ ਹੋਰ ਹੀ ਗੱਲ ਆ ਗਈ ਕਿ ਕੰਚਨਪ੍ਰੀਤ ਕੌਰ ਜੀ ਨੂੰ ਜਦੋਂ ਪੇਸ਼ ਕੀਤਾ ਗਿਆ, ਇੱਕ ਹੋਰ ਹੀ ਔਰਤ ਨੂੰ ਉੱਦਾਂ ਦਾ ਪਹਿਰਾਵਾ ਪਾ ਕੇ ਇੱਕ ਮੀਡੀਆ ਨੂੰ ਝਕਾਨਾ ਜਿਹੜਾ ਵਾ ਝਕਾਨਾ ਦੇਣ ਦੀ ਕੋਸ਼ਿਸ਼ ਕੀਤੀ ਗਈ, ਬਟ ਇਵੈਂਚੁਅਲੀ ਇੰਨਾ ਫਾਊਲ ਪਲੇ ਕਰਨ ਦੇ ਬਾਵਜੂਦ ਵੀ ਜਿਹੜੀ ਜਿੱਤ ਹੈ ਉਹ ਸੱਚ ਦੀ ਹੋਈ।